ਬਾਈ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਦੇਖਾਂਗੇ ਜਿਹੜਾ ਆਪਣਾ ਯੂਪੀ ਦੇ ਵਿੱਚ ਘਰ ਬਣ ਰਿਹਾ ਵੀ ਉਹਦਾ ਕੰਮ ਕਿੱਥੋਂ ਤੱਕ ਪਹੁੰਚ ਗਿਆ। ਇਹ ਘਰ ਕਾਫੀ ਵੱਡਾ ਘਰ ਹੈ। ਆਹ ਬਾਥਰੂਮ ਬਣੇ ਹੋਏ ਆ, ਕਾਫੀ ਜ਼ਿਆਦਾ ਵੱਡਾ ਘਰ ਹੈ। ਇਹਦਾ 5000 ਮੁਰੱਬਾ ਫੁੱਟ ਏਰੀਆ ਬਣਦਾ ਜਿਹੜਾ ਛਤਾਲ ਹੈ। ਜੇਕਰ ਇਹਦੇ ਵੱਡੇ ਬਾਗਲ ਦੀ ਗੱਲ ਕਰੀਏ ਤਾਂ 3 ਕਨਾਲਾਂ ਤੋਂ ਉੱਤੇ ਇਹ ਜਗ੍ਹਾ ਹੈ। ਕਾਫੀ ਵੱਡਾ ਘਰ ਹੈ, ਜਿਹੜਾ ਕਿ ਐਡਾ ਵੱਡਾ ਘਰ ਆਪਾਂ ਬਾਅਦ ਦੇ ਵਿੱਚ ਕਹਿ ਸਕਦੇ ਹਾਂ ਵੀ 200 ਸਾਲ ਬਾਅਦ ਜਾਂ 150 ਸਾਲ ਬਾਅਦ ਦੁਬਾਰਾ ਬਣਿਆ ਹੋਊ। ਆਹ ਬਾਥਰੂਮ ਦੇ ਉੱਤੇ ਆਪਾਂ ਡੋਮ ਛੱਤਾਂ ਲਾਈਆਂ ਦੋਨਾਂ ਉੱਤੇ, ਬਹੁਤ ਛੋਟੀਆਂ ਛੋਟੀਆਂ। ਵੱਡਾ ਡੋਮ ਵੀ ਇੱਥੇ ਲੱਗਿਆ ਹੋਇਆ। ਫਰਮੇ ਵਾਲੀਆਂ ਡਾਟਾਂ ਵੀ ਇਸੇ ਘਰੇ ਲੱਗੀਆਂ ਹੋਈਆਂ। ਮਦਰਾਸ ਰੂਫ ਛੱਤ ਵੀ ਇਸੇ ਘਰੇ ਲੱਗੀ ਹੋਈ ਹੈ। ਜਿੰਨੀਆਂ ਵੀ ਪੁਰਾਤਨ ਛੱਤਾਂ ਸੀਗੀਆਂ ਉਹ ਅਸੀਂ ਇਸ ਘਰ ਦੇ ਵਿੱਚ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਤੁਹਾਨੂੰ ਦੱਸਿਆ ਵੀ ਇਸ ਘਰ ਦਾ ਜਿਹੜਾ ਕੋਈ ਛਤਾਂ ਵਾਲਾ ਏਰੀਆ ਹੈ ਉਹ 5000 ਮੁਰੱਬਾ ਫੁੱਟ ਹੈ। ਅਤੇ ਆਹ ਤੁਸੀਂ ਇਸ ਘਰ ਨੂੰ ਦੇਖ ਰਹੇ ਹੋ, ਜਿਹੜੀਆਂ ਕਿ ਆ ਉੱਤੇ ਤੁਸੀਂ ਟੋਡੀਆਂ ਬਣੀਆਂ ਹੋਈਆਂ ਦੇਖ ਰਹੇ ਹੋ ਵਿੰਡੋ ਦੇ ਬਾਹਰ। ਇਹਦੇ ਉੱਤੇ ਇੱਕ ਪਾਲਕੀ ਬਣਨੀ ਹੈ ਹਰ ਵਿੰਡੋ ਦੇ ਉੱਤੇ, ਤਾਂ ਕਿ ਉਤਲੇ ਪਾਸਿਓਂ ਤੁਸੀਂ ਵਿੰਡੋ ਖੋਲ੍ਹ ਕੇ ਬਾਹਰ ਆਇਆ ਜਾ ਸਕੇ। ਅਤੇ ਬਾਕੀ ਵੀਰੋ, ਜਿਵੇਂ ਮੈਂ ਪਹਿਲਾਂ ਦੱਸਿਆ ਵੀ ਇਹਦਾ ਜਿਹੜਾ ਏਰੀਆ ਹੈ, ਬਾਗਲ ਦਾ ਏਰੀਆ ਹੈ, ਕਾਫੀ ਵੱਡਾ, 3 ਕਨਾਲਾਂ ਤੋਂ ਉੱਤੇ ਬਾਗਲ ਹੈ। ਅਤੇ 2.5 ਲੱਖ ਤੋਂ ਲੈ 3 ਤੋਂ 2.5 ਲੱਖ ਦੇ ਵਿੱਚ ਵਿੱਚ ਇਹਦੇ 'ਤੇ ਇੱਟ ਲੱਗਣੀ ਹੈ। ਹੁਣ ਤੱਕ 1.75 ਲੱਖ ਇੱਟ ਇਹਦੇ 'ਤੇ ਲੱਗ ਚੁੱਕੀ ਹੈ। ਨਿਉਆਂ ਥੋੜ੍ਹੀਆਂ ਜਿਹੀਆਂ ਡੂੰਘੀਆਂ ਸੀਗੀਆਂ, ਭਰਤ ਕਾਫੀ ਪਈ ਹੈ। ਆਹ ਜਿਹੜੀ ਛੱਤ ਹੈ ਜੀ, ਇਹ ਮਦਰਾਸ ਰੂਫ ਛੱਤ ਹੈ, ਜਿਹੜੀ ਕਿ ਬਰਾਂਡੇ ਦੇ ਉੱਤੇ ਲਾਈ ਸੀ, ਜਿਹੜੀ ਕਿ 15 ਬਾਈ 50 ਦੀ ਛੱਤ ਹੈ ਇਹ ਲੱਗੀ ਹੋਈ ਹੈ। ਇਕੱਲੀਆਂ ਇੱਟਾਂ ਨਾਲ ਥੱਲੇ ਆਹ 20-20 ਇੰਚ ਦੇ ਉੱਤੇ ਗਾਡਰ ਪਾ ਕੇ 20-20 ਇੰਚ ਦੀ ਦੂਰੀ 'ਤੇ ਬਾਲੇ ਪਾਏ ਹੋਏ ਆ। ਬਾਕੀ ਇੱਟ ਊਂ ਖੜ੍ਹੀ ਹੋਈ ਆ। ਉਦੋਂ ਬਾਅਦ ਆਹ ਚਿੱਟੇ ਰੰਗ ਦੇ ਚੂਨੇ ਦੀ ਇਹਦੇ 'ਤੇ ਟੀਪ ਕੀਤੀ ਗਈ ਹੈ। ਬਾਕੀ ਇਸ ਘਰ ਦੀਆਂ ਤੁਸੀਂ ਪਹਿਲਾਂ ਵੀ ਵੀਡੀਓ ਦੇਖ ਲਈਆਂ ਹੋਣੀਆਂ, ਬਾਕੀ ਦੂਜੀਆਂ ਵੀ ਜ਼ਰੂਰ ਦੇਖਿਓ। ਜਿਹੜੀ ਕੋਈ ਬਾਗਲ ਵਾਲੀ ਕੰਧ ਆ ਉਹ ਸਾਰੀ ਇਸ ਤਰੀਕੇ ਦੀ ਬਣਨੀ ਹੈ। ਇਹਦੀਆਂ ਦਰਜਾਂ ਇੱਟਾਂ ਦੀਆਂ ਚਿੱਟੀਆਂ ਕਰ ਸਕਦੇ ਹਾਂ, ਜਿਹੜਾ ਵਿਚਾਲੜਾ ਹਿੱਸਾ ਹੈ ਉਹਨੂੰ ਲਪਾਈ ਕਰਾਂਗੇ, ਬਾਕੀ ਦਰਜਾਂ ਨੂੰ ਐਂ ਚਿੱਟਾ ਕਰ ਸਕਦੇ ਹਾਂ। ਇਹ ਸਾਰਾ ਘਰ, ਇਸ ਘਰ ਦੇ ਪਹਿਲਾਂ ਵਾਲੇ ਭਾਗ ਵੀ ਤੁਸੀਂ ਜ਼ਰੂਰ ਦੇਖਿਓ। ਪੁਰਾਤਨ ਪੌੜੀ ਤੋਂ ਲੈ ਕੇ ਹਰ ਉਹ ਚੀਜ਼ ਇਹਦੇ ਵਿੱਚ ਮੈਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਜਿਹੜੀ ਕਿ ਸਾਡੀ ਪੁਰਾਤਨ ਸੀ। ਦਿਖਾਉਣ ਦੀ, ਬਣਾਉਣ ਦੀ ਹਰ ਉਹੀ ਤਰੀਕਾ ਵਰਤਿਆ ਗਿਆ ਸਾਡਾ ਪੁਰਾਣਾ ਪੁਰਾਤਨ, ਜਿਹੜਾ ਕਿ ਪਹਿਲਾਂ ਸਾਡੇ ਬਜ਼ੁਰਗਾਂ ਨੇ ਵਰਤਿਆ ਸੀ ਜਾਂ 200 ਸਾਲ ਪਹਿਲਾਂ ਜੋ ਇਮਾਰਤਾਂ ਬਣੀਆਂ ਉਹਨਾਂ ਦੇ ਵਿੱਚ ਜੋ ਵਰਤਿਆ ਗਿਆ ਸੀ। ਹਰ ਥਾਂ 'ਤੇ ਇੱਕ ਡਾਟ ਹੈ। ਜੇ ਚੌਰਸ ਬਾਰ ਬਣਾਇਆ ਗਿਆ ਤਾਂ ਉਹਦੇ ਥੱਲੇ ਪੱਥਰ ਪਾ ਕੇ, ਪੱਥਰ ਇੱਕ ਢੂਲੇ ਦੇ ਤੌਰ 'ਤੇ ਹੈ, ਪੱਥਰ ਦੇ ਉੱਤੇ ਵਜ਼ਨ ਨਹੀਂ ਹੈ, ਤਾਂ ਕਿ ਵੀ ਢੂਲਾ ਨਾ ਬਣਾਉਣਾ ਪਵੇ। ਇਸ ਕਰਕੇ ਥੱਲੇ ਪੱਥਰ ਪਾ ਕੇ ਉਤਲੇ ਪਾਸੇ ਘੱਟ ਗੁਲਾਈ ਵਾਲੀ ਜਿਹੜੀ ਕੋਈ ਡਾਟ ਆ ਉਹ ਮੋੜੀ ਗਈ ਆ, ਤਾਂ ਕਿ ਜਿਹੜੀ ਕੰਧ ਦਾ ਵਜ਼ਨ ਆ ਉਹ ਆਪਣੇ ਆਪ ਚੱਕਿਆ ਜਾ ਸਕੇ।
ਅਤੇ ਹਰ ਵਿੰਡੋ ਦੇ ਉੱਤੇ ਇਸ ਤਰ੍ਹਾਂ ਦੀ ਇੱਕ ਪਾਲਕੀ ਬਣਨੀ ਹੈ, ਜਿਹੜੀ ਕਿ ਆ ਕੱਚੀ ਜਿਹੀ ਅਸੀਂ ਬਣਾਈ ਹੋਈ ਆ ਪੱਥਰ ਦੇ ਲੋਹੇ ਦਾ ਮਤਲਬ ਵਰਤੋਂ ਕਰਕੇ, ਅਤੇ ਜਿਹਦੇ ਵਿੱਚ ਵਿੰਡੋ ਬਾਰੀ ਭਿੱਜਦੀ ਵੀ ਨਹੀਂ ਜਦੋਂ ਪੱਲਾ ਖੋਲ੍ਹਾਂਗੇ। ਆਹ ਮੈਂ ਦੱਸਣ ਦੀ ਕੋਸ਼ਿਸ਼ ਕੀਤੀ ਹੈ ਵੀ ਪੱਥਰ ਪਾਉਣ ਵਾਲੀ ਜਗ੍ਹਾ ਅਸੀਂ ਪਹਿਲਾਂ ਹੀ ਛੱਡ ਲਈ ਸੀ। ਆਹ ਪਾਲਕੀ ਦੇ ਵਿੱਚ ਵਿੱਚ ਪੱਲੇ ਆ ਜਿਹੜੇ ਵਿੰਡੋ ਦੇ ਬਾਰੀਆਂ, ਉਹ ਅੰਦਰ ਅੰਦਰ ਖੁੱਲ੍ਹਣਗੀਆਂ, ਜਿਹਦੇ ਵਿੱਚ ਕੋਈ ਵੀ ਧੁੱਪ ਮੀਂਹ ਦਾ ਅਸਰ ਨਹੀਂ ਹੁੰਦਾ। ਇਹਦੇ 'ਤੇ ਹਰ ਪੁਰਾਤਨ ਢੰਗ ਦਾ ਉਹ ਛੱਜਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹੜਾ ਕੋਈ ਉਤਲੇ ਪਾਸੇ ਗੋਲਾ ਬਣਦਾ ਉਹ ਵੀ ਪੁਰਾਤਨ ਢੰਗ ਦਾ ਬਣਾਇਆ। ਆਹ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ ਵੀ ਜਿੱਥੇ ਵੀ ਕਿਤੇ ਪਾਲਕੀ ਬਣਨੀ ਸੀਗੀ ਵੀ ਉੱਥੇ ਆਹ ਜਗ੍ਹਾ ਪਹਿਲਾਂ ਹੀ ਛੁਡਾ ਲਿੱਤੀ ਗਈ ਸੀ 9-9 ਇੰਚ, ਤਾਂ ਕਿ 9-9 ਇਹਦੇ ਇੰਚ ਇਹਦੇ ਵਿੱਚ ਪੱਥਰ ਪੈਣਾ, ਤਾਂ ਕਿ ਦੁਬਾਰਾ ਖੱਡੇ ਮਾਰ ਕੇ ਨਾ ਕੱਢਣਾ ਪਵੇ। ਇਹਦੇ ਵਿੱਚ ਅਸੀਂ ਕੀ ਕੀਤਾ, ਇੱਧਰ ਆ ਬਾਹਰ ਜਿਹੜੀਆਂ ਵਿੰਡੋਆਂ ਥੱਲੇ ਤੁਹਾਨੂੰ ਟੋਡੀਆਂ ਦਿਖਾਈਆਂ ਸੀ, ਉਹ ਹੁਣ ਆਹ ਉੱਤੇ ਆ ਕੇ ਦਿਖਾ ਰਿਹਾ ਮੈਂ ਤੁਹਾਨੂੰ। ਇਹ ਟੋਡੀਆਂ ਦੇ ਉੱਤੇ ਐ ਪੱਥਰ ਪੈਣਾ, ਪੱਥਰ ਪੈ ਕੇ ਐ ਬਾਹਰ ਨਿਕਲਿਆ ਜਾਇਆ ਕਰੂਗਾ ਇਹਨਾਂ ਟੋਡੀਆਂ ਦੇ ਉੱਤੋਂ ਦੀ, ਜਿਵੇਂ ਆਹ ਤੁਸੀਂ ਦੇਖ ਰਹੇ ਹੋ ਉਤਲੇ ਪਾਸਿਓਂ। ਇਹ ਵਿੰਡੋ ਦੇ ਬਾਹਰ ਆਇਆ ਜਾ ਸਕਦਾ ਹੈ। ਜਦੋਂ ਆਪਾਂ ਵਿੰਡੋ ਬਾਰੀ ਖੋਲ੍ਹਾਂਗੇ ਤਾਂ ਵਿੰਡੋ ਦਾ ਪੱਲਾ ਭਿੱਜਦਾ ਵੀ ਨਹੀਂ ਅਤੇ ਅੰਦਰ ਪਾਣੀ ਵੀ ਨਹੀਂ ਆਉਂਦਾ ਕਿਸੇ ਵੀ ਕਿਸਮ ਦਾ, ਜਿੰਨਾ ਮਰਜ਼ੀ ਮੀਂਹ ਪਈ ਜਾਵੇ। ਫਿਰ ਉਸ ਤੋਂ ਬਾਅਦ ਆ ਪੱਥਰ ਪਾ ਕੇ ਐਂ ਪਾਵੇ ਲੱਗ ਕੇ ਐਂ ਉੱਤੇ ਪੱਥਰ ਪੈ ਜੂਗਾ। ਫਿਰ ਇਹਦੇ ਵਿੱਚ ਗੁਲਾਈਆਂ ਲੱਗ ਕੇ ਅਤੇ ਇਹ ਪੂਰੀ ਤਰ੍ਹਾਂ ਦੀ ਜਿਵੇਂ ਪਾਲਕੀ ਬਣੀ ਹੁੰਦੀ ਸੀ ਮਹਿਲਾਂ 'ਚ, ਕਿਲ੍ਹਿਆਂ 'ਚ, ਉਸੇ ਤਰ੍ਹਾਂ ਇਹ ਹਰੇਕ ਵਿੰਡੋ 'ਤੇ ਬਣ ਜਾਣੀ ਹੈ। ਬਾਕੀ ਵੀਰੋ ਸਾਰਾ ਘਰ ਦਾ ਜਿਹੜਾ ਕੰਮ ਹੈ, ਆਹ ਗੁਲਾਈਆਂ ਲੱਗਣੀਆਂ ਇਹਦੇ 'ਤੇ, ਆਹ ਜੋ ਮੈਂ ਬਣਾ ਰਿਹਾ, ਸਾਰੇ ਘਰ ਦਾ ਕੰਮ ਪੁਰਾਤਨ ਢੰਗ ਨਾਲ ਹੀ ਚੱਲ ਰਿਹਾ, ਪੁਰਾਣੇ ਤਰੀਕਿਆਂ ਨਾਲ ਚੱਲ ਰਿਹਾ। ਇਹਦੇ ਵਿੱਚ ਕਿਤੇ ਵੀ ਕੋਈ ਸਰੀਆ, ਸੀਮੈਂਟ, ਬਜਰੀ, ਬਰੇਤੀ ਕਿਸੇ ਵੀ ਕਿਸਮ ਦਾ ਇਸਤੇਮਾਲ ਨਹੀਂ ਕੀਤਾ ਗਿਆ। ਅਤੇ ਆਹ ਤੁਸੀਂ ਦੇਖ ਰਹੇ ਹੋ, ਆਹ ਪੱਥਰ ਦੀਆਂ ਹੀ ਗੁਲਾਈਆਂ ਬਣਾਈਆਂ ਗਈਆਂ, ਕਿਉਂਕਿ ਜਿਹੜੀ ਵੀ ਚੀਜ਼ ਕੋਈ ਉੱਥੋਂ ਲੋਕਲ ਮਿਲਦੀ ਸੀ, ਕਿਉਂਕਿ ਬਣਿਆ ਬਣਾਇਆ ਉੱਥੇ ਜਿੱਥੇ ਇਹ ਕੰਮ ਚੱਲ ਰਿਹਾ ਨਾ ਕੋਈ ਜਾਲੀ ਮਿਲ ਰਹੀ ਸੀ, ਨਾ ਕੋਈ ਝਰੋਖਾ ਮਿਲ ਰਿਹਾ ਸੀ ਬਣਿਆ ਬਣਾਇਆ। ਇਸ ਕਰਕੇ ਸਾਰੀਆਂ ਚੀਜ਼ਾਂ ਸਾਨੂੰ ਬਣਾ ਕੇ ਹੀ ਲਾਉਣੀਆਂ ਪਈਆਂ। ਜਿਵੇਂ ਆਪਣੇ ਇੱਧਰ ਪੰਜਾਬ ਦੇ ਵਿੱਚ ਗਮਲਿਆਂ ਵਾਲੇ, ਜਾਲੀਆਂ ਵਾਲੇ ਆਮ ਬੈਠੇ ਆ, ਇਸ ਤਰ੍ਹਾਂ ਉੱਥੇ ਕੋਈ ਵੀ ਜਾਲੀ ਵਾਲਾ ਜਾਂ ਪਾਵਾ ਬਣਾਉਣ ਵਾਲਾ ਨਹੀਂ ਹੈਗਾ। ਅਸੀਂ ਆਹ ਮੂਹਰੇ ਵੀ ਜਿਹੜੇ ਕੋਈ ਪਿੱਲਰ ਹੈ, ਥੰਮ੍ਹ ਹੈ, ਉਹ ਬਣਾ ਰਹੇ ਹਾਂ ਉਤਲੇ ਆਪਣੇ ਦੇ ਬਨੇਰੇ ਦੇ, ਪਰ ਇਹਦੇ ਵਿੱਚ ਲਾਉਣ ਲਈ ਜਾਲੀ ਜਾਂ ਪਾਵੇ ਉੱਧਰ ਸਾਨੂੰ ਨਹੀਂ ਮਿਲ ਰਹੇ, ਉਹ ਅਸੀਂ ਖੁਦ ਆਪ ਹੀ ਤਿਆਰ ਕਰਾਂਗੇ। ਅਤੇ ਬਾਹਰੀ ਦਿੱਖ ਘਰ ਦੀ ਇਸ ਤਰ੍ਹਾਂ ਬਣ ਰਹੀ ਹੈ, ਕਿਉਂਕਿ ਪਹਿਲਾਂ ਵਾਲੀਆਂ ਵੀਡੀਓ ਦੇ ਵਿੱਚ ਤੁਸੀਂ ਹੇਠਲੀ ਮੰਜ਼ਿਲ ਤੱਕ ਦੇਖਿਆ, ਉਤਲੀ ਮੰਜ਼ਿਲ ਤੁਸੀਂ ਬਣੀ ਹੋਈ ਨਹੀਂ ਦੇਖੀ ਸੀ। ਇਸ ਕਰਕੇ ਇਹ ਦੁਬਾਰਾ ਵੀਡੀਓ ਪਾ ਕੇ ਮੈਂ ਦਰਸ਼ਕਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ ਵੀ ਇਹ ਕੰਮ ਹੁਣ ਇੱਥੋਂ ਤੱਕ ਆਪਣਾ ਪਹੁੰਚ ਗਿਆ। ਉਹ ਉੱਤੇ ਸਾਰੇ ਕਿਤੇ ਐ ਪਾਲਕੀਆਂ ਬਣਨੀਆਂ ਵਿੰਡੋਆਂ ਦੇ ਬਾਹਰ।
ਇਸ ਘਰ ਦੇ ਵਿੱਚ ਜਦੋਂ ਮੈਂ ਇੱਟਾਂ ਦੀ ਤੁਹਾਨੂੰ ਗੱਲ ਦੱਸੀ ਹੈ ਵੀ 2.5 ਤੋਂ 3 ਲੱਖ ਇੱਟ ਲੱਗ ਜਾਣੀ ਹੈ, ਇੱਟ ਥੋੜ੍ਹੀ ਜਿਹੀ ਇਸ ਕਰਕੇ ਵੀ ਜ਼ਿਆਦਾ ਲੱਗ ਰਹੀ ਹੈ ਕਿਉਂਕਿ ਸਾਰਾ ਕੰਮ ਇਸ ਘਰ ਦਾ ਇੱਟ ਨਾਲ ਹੀ ਹੋ ਰਿਹਾ ਹੈ। ਜਿੰਨੀਆਂ ਵੀ ਛੱਤਾਂ ਬਣੀਆਂ ਉਹ ਵੀ ਇੱਟਾਂ ਨਾਲ ਹੀ ਬਣੀਆਂ, ਕਿਉਂਕਿ ਕਿਤੇ ਬਜਰੀ, ਰੇਤੀ, ਸੀਮਿੰਟ ਤਾਂ ਲੱਗਿਆ ਹੀ ਨਹੀਂ, ਇਸ ਕਰਕੇ ਇੱਟ ਵੀ ਜ਼ਿਆਦਾ ਲੱਗ ਰਹੀ ਹੈ। ਇਹਦੇ ਵਿੱਚ ਤੁਹਾਨੂੰ ਮੈਂ ਦੱਸਿਆ ਵੀ ਫਰਮੇ ਵਾਲੀਆਂ ਡਾਟਾਂ ਤੋਂ ਲੈ ਕੇ ਮਦਰਾਸ ਰੂਫ ਛੱਤਾਂ, ਡੋਮ ਛੱਤਾਂ, ਜਿੰਨੀਆਂ ਵੀ ਇਹ ਮੈਂ ਛੱਤਾਂ ਤੁਹਾਨੂੰ ਦੱਸ ਰਿਹਾ, ਇਹ ਸਾਰੀਆਂ ਇੱਟਾਂ ਨਾਲ ਹੀ ਬਣਨੀਆਂ। ਅਤੇ ਹਰ ਤਰ੍ਹਾਂ ਦੇ ਇੱਥੇ ਮੈਂ ਛੱਜੇ ਬਣਾਉਣ ਦੀ ਕੋਸ਼ਿਸ਼ ਕੀਤੀ ਆ, ਹਰ ਉਹੀ ਚੀਜ਼ ਲਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਜਿਹਦੀ ਸਾਂਭ ਸੰਭਾਲ ਮਿਹਨਤ ਘੱਟ ਹੋਵੇ। ਜਿਵੇਂ ਆਹ ਤੁਸੀਂ ਦੇਖ ਰਹੇ ਹੋ ਵਿੰਡੋ ਬਾਰੀਆਂ ਦੇ ਉੱਤੇ ਆਹ ਜਿਹੜੇ ਛੱਜੇ ਪੈਣੇ ਆ, ਇੱਧਰਲੇ ਪਾਸੇ ਤੁਹਾਨੂੰ ਦਿਖਾ ਰਿਹਾ ਮੈਂ ਉਹ ਛੱਜਾ, ਵੀ ਹਰ ਕਿਤੇ ਇਸੇ ਤਰ੍ਹਾਂ ਦੇ ਪੱਥਰ ਦੇ ਛੱਜੇ ਬਣਨੇ ਆ। ਇਹਦੇ ਵਿੱਚ ਵੀ ਪੱਥਰ ਦੀਆਂ ਟੋਡੀਆਂ ਬਣਾ ਕੇ ਇਸੇ ਤਰ੍ਹਾਂ ਦੇ ਛੱਜੇ ਬਣਾਏ ਜਾਣਗੇ ਵੀ ਚਾਹੇ ਇਹਨੂੰ ਆਪਾਂ ਜਿੰਨਾ ਮਰਜ਼ੀ ਬਾਹਰ ਨੂੰ ਕੱਢ ਲਈਏ। ਆਹ ਹਰ ਵਿੰਡੋ ਦੇ ਉੱਤੇ ਤੁਸੀਂ ਵਧੀਆਂ ਹੋਈਆਂ ਇੱਟਾਂ ਆਹ ਦੇਖ ਰਹੇ ਹੋ, ਵਧਵੀਆਂ ਇਹ ਕੱਚੀਆਂ ਇੱਟਾਂ ਰਖਾਈਆਂ ਗਈਆਂ ਸੀ ਕਿ ਤਾਂ ਕਿ ਦੁਬਾਰਾ ਹਥੌੜੇ ਛੈਣੀਆਂ ਨਾਲ ਝਿਰੀ ਨਾ ਮਾਰਨੀ ਪਵੇ ਅਤੇ ਵੀ ਇਹੀ ਇੱਟਾਂ ਕੱਢ ਕੇ ਇਹਦੇ ਉੱਤੇ ਪੈ ਜੇ। ਆਹ ਸਾਰੀਆਂ ਫਰਮੇ ਵਾਲੀਆਂ ਡਾਟਾਂ ਹੀ ਹੈ, ਇਹਨਾਂ ਨੂੰ ਤੁਸੀਂ ਆਪਣੇ ਮੁਤਾਬਕ ਜਿਹੋ ਜਿਹਾ ਮਰਜ਼ੀ ਇੱਟਾਂ ਨਾਲ ਨਮੂਨਾ ਬਣਾ ਸਕਦੇ ਹੋ ਸੋਹਣੀ ਲੱਗਣ ਲਈ, ਲਪਾਈ ਕਰ ਲਓਗੇ ਤਾਂ ਵੀ ਠੀਕ ਹੈ। ਆਹ ਉਹ ਪੁਰਾਤਨ ਪੌੜੀ ਹੈ ਜਿਹੜੀ ਕਿ ਬੜੀ ਆਰਾਮਦਾਇਕ ਬਣੀ ਹੈ, ਜਿਹਦੇ ਉੱਤੇ ਜਦੋਂ ਚੜ੍ਹਦੇ ਐਂ ਲੱਗਦਾ ਵੀ ਅਸੀਂ ਜ਼ਮੀਨ 'ਤੇ ਹੀ ਚੱਲ ਰਹੇ ਹਾਂ, ਕਿਉਂਕਿ ਇਹਦੇ ਵਿੱਚ ਕੋਈ ਦਮਕ ਨਹੀਂ ਆਉਂਦੀ, ਕੋਈ ਕਿਸੇ ਕਿਸਮ ਦਾ ਐਂ ਲੱਗਦਾ ਨਹੀਂ ਵੀ ਪੌੜੀ 'ਤੇ ਚੜ੍ਹ ਰਹੇ ਹਾਂ। 6 ਇੰਚੀ ਉੱਚਾ ਇਹਦਾ ਅੱਡਾ ਰੱਖਿਆ ਗਿਆ। ਜਿੱਥੇ ਕਿਤੇ ਵੱਡਾ ਉਹ ਬਣਨਾ ਸੀਗਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਚੌਂਕੀ, ਉਹਦੇ ਉੱਤੇ ਵੀ ਡੋਮ ਹੀ ਲਾਇਆ ਗਿਆ। ਅਤੇ ਹਰ ਤਰ੍ਹਾਂ ਦੀ ਇਸ ਘਰ ਦੇ ਵਿੱਚ ਜਿੰਨੀ ਵੀ ਸਾਡੀ ਸਮਝ ਮੁਤਾਬਕ ਪੁਰਾਤਨ ਕਲਾ ਸੀ, ਉਹ ਇਸ ਘਰ ਦੇ ਵਿੱਚ ਪੂਰੀ ਲਾਈ ਗਈ ਹੈ, ਦਿਖਾਈ ਗਈ ਹੈ, ਸਮਝਾਈ ਗਈ ਹੈ, ਤਾਂ ਕਿ ਮੇਰੀ ਹਰ ਵੀਡੀਓ ਦੇ ਵਿੱਚ ਜੇ ਤੁਸੀਂ ਪਿਛਲੀਆਂ ਇਹਦੀਆਂ ਸਾਰੀਆਂ ਵੀਡੀਓ ਦੇਖੋਗੇ ਇਸ ਘਰ ਦੀਆਂ ਨਿਵਾਂ ਤੋਂ ਲੈ ਕੇ, ਤਾਂ ਮੈਂ ਹਰ ਵੀਡੀਓ ਇਸ ਢੰਗ ਨਾਲ ਬਣਾਈ ਗਈ ਹੈ ਵੀ ਘਰ ਬਣਾਉਣ ਵਾਲੇ ਮਾਲਕ ਨੂੰ ਅਤੇ ਬਣਾਉਣ ਵਾਲੇ ਮਿਸਤਰੀ ਨੂੰ ਸਮਝ ਆ ਸਕੇ ਵੀ ਇੱਟ ਕਿਵੇਂ ਲਾਈ ਗਈ ਹੈ, ਕਿਵੇਂ ਇਹ ਕੰਮ ਹੋ ਰਿਹਾ। ਇਹਦੇ ਵਿੱਚ ਕਿਸੇ ਵੀ ਕਿਸਮ ਦਾ ਮੈਂ ਕੋਈ ਲੁਕੋ ਰੱਖਣ ਦੀ ਕੋਸ਼ਿਸ਼ ਨਹੀਂ ਕੀਤੀ ਅਤੇ ਨਾ ਹੀ ਮੈਂ ਰੱਖਾਂ। ਮੈਂ ਇਹ ਕਲਾ ਨੂੰ ਵੰਡਣਾ ਚਾਹੁੰਦਾ, ਜੋ ਮਰਜ਼ੀ ਮੈਥੋਂ ਫੋਨ 'ਤੇ ਪੁੱਛੇ, ਚਾਹੇ ਮਿਸਤਰੀ ਹੈ ਚਾਹੇ ਮਾਲਕ ਹੈ, ਫੋਨ 'ਤੇ ਜੋ ਮਰਜ਼ੀ ਜਾਣਕਾਰੀ ਲਵੇ, ਪਰ ਜਦੋਂ ਕੋਈ ਮੈਨੂੰ ਉੱਥੇ ਬੁਲਾਊਗਾ, ਸੱਦੂਗਾ, ਉਹਦੀ ਮਿਹਨਤਾਨਾ ਮੈਂ ਲਊਂਗਾ, ਕਿਉਂਕਿ ਸਾਡਾ ਹੱਕ ਵੀ ਬਣਦਾ। ਬਾਕੀ ਵੀਰੋ, ਮੈਂ ਇਹ ਨਹੀਂ ਕਹਿਣਾ ਚਾਹੁੰਦਾ ਵੀ ਸੀਮਿੰਟ ਦੇ ਮਕਾਨ ਸਹੀ ਹੈ ਜਾਂ ਚੂਨੇ ਦੇ ਸਹੀ ਹੈ, ਮੈਂ ਕਿਸੇ ਵੀ ਚੀਜ਼ ਦਾ ਪ੍ਰਚਾਰ ਨਹੀਂ ਕਰ ਰਿਹਾ। ਮੈਂ ਸਿਰਫ ਇਸ ਕਰਕੇ ਦੱਸ ਰਿਹਾ ਵੀ ਸਾਡੇ ਪੁਰਾਤਨ ਰਵਾਇਤੀ ਘਰ ਇਹੀ ਸੀਗੇ ਅਤੇ ਵੀ ਘਰ ਇਸ ਤਰ੍ਹਾਂ ਵੀ ਬਣਾਇਆ ਜਾ ਸਕਦਾ ਹੈ, ਕਿਉਂਕਿ ਅੱਜ ਕੱਲ੍ਹ ਕਈ ਵੀਰਾਂ ਨੂੰ ਇਸ ਤਰ੍ਹਾਂ ਨਹੀਂ ਪਤਾ ਵੀ ਚੂਨੇ 'ਚ ਘਰ ਬਣਦੇ ਸੀ ਜਾਂ ਚੂਨਾ ਹੁੰਦਾ ਸੀ। ਅੱਜ ਕੱਲ੍ਹ ਸਾਰੇ ਸਾਨੂੰ ਐਂ ਲੱਗਦਾ ਵੀ ਸਰੀਏ ਸੀਮਿੰਟ ਤੋਂ ਬਿਨਾਂ ਘਰ ਬਣ ਹੀ ਨਹੀਂ ਸਕਦਾ। ਬਾਕੀ ਜਿਹੜੇ ਮੇਰੇ ਨਵੇਂ ਮੁੰਡੇ, ਨਵੇਂ ਵੀਰ ਕੰਮ ਕਰ ਰਹੇ ਆ, ਉਹ ਬਹੁਤ ਸੋਹਣਾ ਕੰਮ ਕਰ ਰਹੇ ਆ ਅਤੇ ਮੈਂ ਸਿਰਫ ਆਪਣੀ ਪੁਰਾਤਨ, ਆਪਣੇ ਪੁਰਖਿਆਂ ਦੀ ਕਲਾ ਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਉਹਨਾਂ ਦੇ ਰਾਹਾਂ 'ਤੇ ਚੱਲਣ ਦੀ ਕੋਸ਼ਿਸ਼ ਕਰ ਰਿਹਾ। ਸਾਰੀਆਂ ਵੀਡੀਓ ਇਸ ਘਰ ਦੀਆਂ ਨਿਉਆਂ ਤੋਂ ਲੈ ਕੇ ਜ਼ਰੂਰ ਦੇਖੋ, ਤਾਂ ਮੈਨੂੰ ਲੱਗਦਾ ਵੀ ਤੁਸੀਂ ਨਾ ਬਾਹਲਾ 50 ਪੈਸੇ ਘਰ ਬਣਾਉਣਾ ਜ਼ਰੂਰ ਸਿੱਖ ਜਾਓਗੇ, ਚਾਹੇ ਮਾਲਕ ਹੈ ਚਾਹੇ ਮਿਸਤਰੀ ਹੈ। ਇਸ ਘਰ ਨੂੰ ਮੈਂ ਨਿਉਆਂ ਤੋਂ ਲੈ ਕੇ ਦਿਖਾਇਆ ਗਿਆ, 5-5 7-7 ਮਿੰਟਾਂ ਦੀਆਂ ਵੀਡੀਓ ਹੈ ਵੀ ਨਿਉਆਂ ਕਿਵੇਂ ਭਰੀਆਂ, DPC ਦੇ ਥਾਂ 'ਤੇ ਅਸੀਂ ਕੀ ਪਾਇਆ, ਉਹ ਜ਼ਰੂਰ ਦੇਖੋ। ਹਰ ਤਰ੍ਹਾਂ ਦੀ ਛੱਤ ਮੈਂ ਲੱਗਦੀ ਹੋਈ ਦਿਖਾਈ ਹੈ, ਇੱਕ ਇੱਕ ਇੱਟ ਮੈਂ ਲੱਗਦੀ ਹੋਈ ਦਿਖਾਈ ਹੈ, ਤਾਂ ਕਿ ਕੋਈ ਲੁਕੋ ਨਾ ਰਹੇ। ਬਹੁਤ ਬਹੁਤ ਧੰਨਵਾਦ ਬਾਈ, ਸਤਿ ਸ਼੍ਰੀ।